ਡਿਸਕਾਊਂਟ ਆ।
ਠੀਕ ਹੈ ਜੀ।
ਟਰੈਕਟਰ ਨਵਾਂ ਜਮਾ, 1900 ਘੰਟਾ ਚੱਲਿਆ ਹੋਇਆ। 14 ਦੇ ਟਾਇਰਾਂ 'ਚ ਆ, ਘੰਟੇ ਚੱਲਿਆ 2400।
2400 ਓਰੀਜਨਲ ਚੱਲਿਆ ਹੋਇਆ ਜੀ?
ਓਰੀਜਨਲ 2400 ਘੰਟਾ ਚੱਲਿਆ ਹੋਇਆ, ਨਾਲ ਦੇ ਟਾਇਰ 75 ਪੈਸੇ ਆ।
ਠੀਕ ਆ ਬਈ, ਘੰਟੇ ਚੱਲਿਆ ਬਈ ਇਹ?
ਇਹ 1600 ਘੰਟਾ ਚੱਲਿਆ ਬਈ।
ਠੀਕ ਹੈ ਮਿੱਤਰੋ, ਕੋਕਾ ਪੀਸ ਟਰੈਕਟਰ ਆ ਗਿਆ, ਸਪੈਸ਼ਲ ਐਡੀਸ਼ਨ ਪਲੱਸ ਵਾਲਾ ਮਾਡਲ ਹੈਗਾ ਬਈ, ਤੇ 3 ਸਪੀਡ ਦੇ ਵਿੱਚ ਆ ਨਾ ਬਈ?
ਹਾਂਜੀ, 3 ਸਪੀਡ, ਯੂਯੂ ਗੇਅਰ, ਐਡੀਸ਼ਨਲ ਦੇ ਵਿੱਚ ਆ ਗਿਆ ਜਦੋਂ ਸਾਰਾ ਕੁਝ ਹੀ ਆ ਗਿਆ।
ਸਾਰਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Talwandi sabo Tractor Mandi ਤੇ ਖੜੇ ਜੀ ਬਾਈ ਕਾਕਨਦੀਪ ਕਾਕਣੇ ਕੋਲੇ, ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਕਾਕਣੇ?
ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਅੱਜ ਆਪਣੇ ਕੋਲੇ?
ਅੱਜ ਦਿਖਾ ਦਿੰਦੇ ਆ ਤੁਹਾਨੂੰ 10 ਟਰੈਕਟਰ।
ਠੀਕ ਆ ਜੀ, 10 ਟਰੈਕਟਰ ਆ, ਸਟਾਕ ਫੁੱਲ ਹੀ ਹੈਗਾ ਬਾਈ ਅੱਜ ਆਪਣੇ ਕੋਲ ਨਾ?
ਸਟਾਕ ਫੁੱਲ ਆ, ਹਾਂ।
ਠੀਕ ਆ ਬਾਈ, ਕਿੰਨੇ ਕੁ ਰੁਪਏ ਤੋਂ ਟਰੈਕਟਰ ਸਟਾਰਟ ਹੋ ਜਾਂਦਾ ਬਾਈ ਆਪਣੇ ਕੋਲੋਂ?
ਮੰਨ ਕੇ ਚੱਲੋ ਜੀ ਆਪਣੇ ਕੋਲ 3, 3.5 ਤੋਂ ਲੈ ਕੇ
ਠੀਕ ਆ, 7-8 ਲੱਖ ਤੱਕ ਹੁੰਦੇ ਨੇਗੇ।
ਹਾਂ।
ਠੀਕ ਆ ਬਾਈ ਜੀ, ਤੇ ਮੋਬਾਈਲ ਨੰਬਰ ਬਾਈ ਜੀ?
99887 45430।
ਠੀਕ ਆ ਬਾਈ ਜੀ, ਤੇ ਸਭ ਤੋਂ ਪਹਿਲਾਂ ਇਹ ਟਰੈਕਟਰ ਦਿਖਾਉਣਾ ਹੈਗਾ ਮਿੱਤਰੋ, 5204 ਦਿਖਾ ਦੇ ਬਈ। ਲੈ ਮਿੱਤਰੋ, ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਤੇ ਮਾਡਲ ਹੋਊਗਾ ਬਾਈ ਇਹ?
2011 ਮਾਡਲ ਆ ਵੀਰੇ।
ਠੀਕ ਆ ਬਾਈ।
ਨੰਬਰ PB 11 ਪਟਿਆਲੇ ਦਾ।
ਓਕੇ ਬਾਈ।
ਟਰੈਕਟਰ ਫੁੱਲ ਚੰਗਾ ਗਾ।
ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਵਾਹ ਕੇ ਵੇਖ ਲਓ ਚਾਹੇ।
ਠੀਕ ਆ ਜੀ, ਲੈ ਮਿੱਤਰੋ, ਇੰਜਨ ਗੇਅਰ ਦੀ ਵੀ ਬਾਈ ਕਹਿੰਦਾ ਫੁੱਲ ਬਟਾ ਫੁੱਲ ਗਾਰੰਟੀ ਆ, ਵਾਹ ਕੇ ਤਸੱਲੀ ਕਰਕੇ ਲੈ ਆਇਓ ਬਾਈ ਜੀ। 3 ਸਪੀਡ ਚ ਆ ਬਾਈ ਜੀ ਇਹ?
ਨਹੀਂ, 2 ਸਪੀਡ ਹੀ ਆਉਂਦਾ ਵੀਰੇ।
High low.
High low, 2 ਸਪੀਡ, ਪਾਵਰ ਸਟੀਅਰਿੰਗ ਆ।
ਠੀਕ ਆ। ਟਾਇਰ ਬਈ ਇਹਦੇ?
ਟਾਇਰ 75 ਪੈਸੇ ਆ ਜੀ।
ਠੀਕ ਆ ਬਾਈ, ਤੇ ਮਾਡਲ ਸੀਗਾ ਬਾਈ ਇਹ 2011, ਤੇ ਰੇਟ ਰਹੂ ਬਾਈ ਇਹਦਾ?
11। ਰੇਟ 4.15।
ਠੀਕ ਆ ਜੀ।
ਦੇ ਦਿਆਂ 2 ਲੱਖ ਤੇ 3 ਲੱਖ ਤੇ 80 ਹਜ਼ਾਰ ਦਾ।
3 ਲੱਖ ਤੇ ਠੀਕ ਹੈ, ਲੈ ਮਤਲਬ 3 ਲੱਖ ਤੇ 80 ਹਜ਼ਾਰ ਰੁਪਏ ਦਾ ਇਹ ਟਰੈਕਟਰ ਮਿਲ ਜੂਗਾ। ਮਾਣ ਤਾਣ ਮੌਕੇ ਤੇ ਮਾੜਾ ਮੋਟਾ ਹੋ ਜੂਗਾ ਨਾ ਬਾਈ?
ਹੋ ਜਾਊਗਾ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਅੱਗੇ ਦਿਖਾਉਂਦੇ ਆ ਫਾਰਮ ਟਰੈਕ 60 ਦਾ EPI ਵਾਲਾ ਝੋਟਾ ਟਰੈਕਟਰ ਝੋਟੇ ਗੇਅਰ ਦੇ ਵਿੱਚ। ਤੇ ਮਾਡਲ ਬਈ ਇਹ?
ਮਾਡਲ 2018 ਬਈ।
ਠੀਕ ਆ ਬਾਈ।
ਹਰਿਆਣਾ ਨੰਬਰ ਆ।
ਠੀਕ ਆ ਬਾਈ।
ਟਾਇਰਾਂ ਦੀ ਗੱਲ ਕਰੀਏ, 80 75 80 ਪੈਸੇ ਟਾਇਰ ਆ ਨਾਲ ਦੇ।
ਓਕੇ ਬਾਈ, ਲੈ ਮਿੱਤਰੋ, 75 80 ਪੈਸੇ।
ਤੇ T20 ਆ, ਝੋਟੇ ਗੇਅਰ ਵਾਲਾ, double distributor, power steering, full top.
2 Speed ਦੇ ਵਿੱਚ ਹੈ ਨਾ ਬਾਈ?
ਨਾ, 4 ਸਪੀਡ ਚ।
4 ਸਪੀਡ ਚ ਆਏ।
ਝੋਟੇ ਗੇਅਰ ਚ।
ਠੀਕ ਆ ਬਾਈ, ਲੈ ਮਿੱਤਰੋ, ਝੋਟੇ ਗੇਅਰ ਚ 4 ਸਪੀਡ ਦੇ ਵਿੱਚ ਹੈਗਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰੋ ਬਈ, ਮਗਰਾਟਾਂ ਦਾ ਇੰਨਾ ਸਾਫ ਪਿਆ ਬਈ, ਕੋਕਾ ਵੀ ਸੋਹਣਾ ਬਈ। ਠੀਕ ਆ ਬਾਈ।
ਫੁੱਲ ਚੰਗਾ ਟਰੈਕਟਰ ਆ ਬਾਈ ਜੀ।
ਓਕੇ, ਤੇ ਰੇਟ ਰਹੂ ਬਈ ਇਹਦਾ?
ਤੇ ਰੇਟ ਹੈਗਾ ਇਹਦਾ
5 ਲੱਖ ਤੇ 30।
5 ਲੱਖ ਤੇ 30 ਹਜ਼ਾਰ।
ਠੀਕ ਆ ਜੀ।
ਦੇ ਦਿਆਂਗੇ ਆਪਾਂ 4 ਲੱਖ ਤੇ 90 ਹਜ਼ਾਰ ਦਾ।
4 ਲੱਖ ਤੇ 90 ਹਜ਼ਾਰ ਦਾ।
90 ਹਜ਼ਾਰ, 40 ਹਜ਼ਾਰ ਦਾ ਡਿਸਕਾਊਂਟ ਆ।
ਲੈ ਮਿੱਤਰੋ, 40,000 ਰੁਪਇਆ ਇਹ ਚ ਵੀ। ਠੀਕ ਆ ਜੀ।
ਟਰੈਕਟਰ ਨਵਾਂ ਜਮਾ, 1900 ਘੰਟਾ ਚੱਲਿਆ ਹੋਇਆ।
ਠੀਕ ਆ ਬਾਈ।
ਤੇ ਲਓ ਮਿੱਤਰੋ, ਅਗਲਾ ਆ ਗਿਆ ਸਵਰਾਜ 855, ਕੋਕਾ ਪੀਸ ਟਰੈਕਟਰ ਕਹਿ ਸਕਦੇ ਹਾਂਗੇ। ਰਿਵਰਸ ਸਪੀਡ ਦੇ ਵਿੱਚ ਆ, ਦੇਗੀ ਚੁੱਲ੍ਹੇ ਦੇ ਵਿੱਚ ਆ, 2 ਸਪੀਡ ਦੇ ਵਿੱਚ ਆ, 4 ਸਟਾਰ ਦੇ ਵਿੱਚ ਹੈਗਾ। ਤੇ ਮਾਡਲ ਬਈ ਇਹ?
2019 ਮਾਡਲ ਆ ਇਹ।
ਠੀਕ ਆ ਬਾਈ, ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਣ ਗੇਅਰ ਦਾ ਫੁੱਲ ਚੰਗਾ, ਫਸਟ ਪਾਰਟੀ ਆ, ਨਾਲ ਦੇ ਟਾਇਰ ਹੋਣਗੇ 75 ਪੈਸੇ।
ਠੀਕ ਆ ਬਾਈ। ਤੇ ਘੰਟੇ ਚੱਲਿਆ ਬਾਈ?
MRF ਦੇ ਟਾਇਰ ਆ, 14 ਦੇ ਟਾਇਰਾਂ 'ਚ ਆ, ਘੰਟੇ ਚੱਲਿਆ 2400।
2400 ਓਰੀਜਨਲ ਚੱਲਿਆ ਬਾਈ ਜੀ?
ਓਰੀਜਨਲ 2400 ਘੰਟਾ ਚੱਲਿਆ ਪਿਆ।
ਠੀਕ ਆ ਬਾਈ।
ਤੇ ਰੇਟ ਦੀ ਗੱਲ ਕਰੀਏ ਇਹਦੀ ਹੈਗੀ ਆ 5 ਲੱਖ ਤੇ 85 ਹਜ਼ਾਰ।
ਦੇਣਾ ਕਿੰਨੇ ਦਾ?
ਦੇ ਦਿਆਂਗੇ 5 ਲੱਖ ਤੇ 45 ਹਜ਼ਾਰ ਦਾ।
ਠੀਕ ਹੈ ਜੀ, 5 ਲੱਖ ਤੇ 45,000 ਦਾ। ਲੈ ਮਿੱਤਰੋ
14 ਇੰਚ ਟਾਇਰਾਂ 'ਚ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਟਰੈਕਟਰ।
ਠੀਕ ਹੈ ਜੀ, ਪੁਰਾਣੀ ਸ਼ੋਅ ਵਾਲਾ ਗਾ।
ਪੁਰਾਣੀ ਸ਼ੋਅ ਵਾਲਾ ਹੈਗਾ, ਦੇਗੀ ਚੁੱਲ੍ਹੇ ਵਾਲਾ।
ਠੀਕ ਆ ਬਾਈ ਜੀ। ਤੇ ਲਓ ਮਿੱਤਰੋ, ਅਗਲਾ ਦਿਖਾਉਣਾ ਤੁਹਾਨੂੰ 50 50 D। ਇਹ ਮਾਡਲ ਬਾਈ?
ਮਾਡਲ 2016, ਹਰਿਆਣਾ ਨੰਬਰ ਆ ਇਹ।
ਠੀਕ ਹੈ ਜੀ, ਠੀਕ ਹੈ ਜੀ, B5।
B5 ਆ, ਟਰੈਕਟਰ ਪੂਰਾ ਸੋਹਣਾ ਗਾ, ਪਿਛਲੇ ਟਾਇਰ ਨਵੇਂ ਲਾਤੇ, ਅਗਲੇ ਹੈਗੇ ਆ 70 80 ਪੈਸੇ।
ਠੀਕ, ਨਾਲ ਦੇ।
ਹਾਂਜੀ, ਬਾਡੀ ਬੂਡੀ ਲਾਈਨ ਦਾ ਚੈੱਕ ਕਰਾ ਦੇ, ਫੁੱਲ ਚੰਗਾ ਟਰੈਕਟਰ ਆ।
ਠੀਕ ਆ ਬਾਈ, ਠੀਕ ਆ ਬਾਈ। ਲੈ ਮਿੱਤਰੋ, ਦੇਖ ਸਕਦੇ ਹੋਗੇ।
ਰਿੰਬਾਂ ਰੁੰਬਾਂ ਦਾ ਸਾਰੀ ਕੰਡੀਸ਼ਨ ਇਹ ਡਬਲ ਪੀਟੀਓ ਆ, ਪਿੱਛੋਂ ਵੀ ਦਿਖਾ ਦੇ।
ਤੇ ਰਿਵਰਸ ਪੀਟੀਓ ਕਿ ਡਬਲ ਪੀਟੀਓ ਬਾਈ ਇਹ? ਠੀਕ ਆ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕੋਕਾ ਪੀਸ ਹੈਗਾ, ਮੱਖੀ ਜਿੰਨਾ ਦਾਗ ਵੀ ਨਹੀਂ ਹੈਗਾ ਨਾ ਟਰੈਕਟਰ ਤੇ ਬਾਈ, ਦੇਖ ਸਕਦੇ ਹੋ।
ਹਾਂਜੀ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ, ਛਤਰੀ ਆਪਾਂ ਦੇ ਦਿਆਂਗੇ ਇਹਦੇ ਨਾਲ
ਦੇਖ ਲਾ ਬਾਈ, ਕਿੱਲੀਆਂ ਕੁੱਲੀਆਂ ਦੇ ਹਨਾ ਬਾਈ, ਛਾਤਰੀ ਨਾਲ ਤੁਹਾਨੂੰ ਮਿਲ ਜੂਗੀ ਬਈ। ਕੱਪੜੇ ਵਾਲੀ ਬਾਈ?
ਕੱਪੜੇ ਵਾਲੀ। ਹਾਂਜੀ,
ਠੀਕ ਹੈ। ਲੈ ਮਿੱਤਰੋ, ਕੱਪੜੇ ਵਾਲੀ ਛਾਤਰੀ ਇਹਦੇ ਨਾਲ ਤੁਹਾਨੂੰ ਮਿਲ ਜੂਗੀ। ਤੇ ਰੇਟ ਰੂ ਬਈ ਇਹਦਾ?
ਰੇਟ ਆ ਜਾ 4 ਲੱਖ ਤੇ 65,000, 4 ਲੱਖ ਤੇ 35,000 ਦਾ।
65,000। ਦੇਣਾ ਕਿੰਨੇ ਦਾ? ਠੀਕ ਹੈ ਜੀ। ਲਓ ਮਿੱਤਰੋ, 4 ਲੱਖ ਤੇ 35,000 ਦਾ, 30,000 ਦਾ ਇਹ ਚੋਂ ਡਿਸਕਾਊਂਟ ਹੋ ਗਿਆ।
ਇੱਧਰ ਆ ਗਿਆ ਜਮਾ ਨਵਾਂ 24 ਮਾਡਲ।
ਲੈ ਮਿੱਤਰੋ, ਕੋਕਾ ਪੀਸ ਟਰੈਕਟਰ ਆ ਗਿਆ, ਸਪੈਸ਼ਲ ਐਡੀਸ਼ਨ ਪਲੱਸ ਵਾਲਾ ਮਾਡਲ ਹੈਗਾ ਬਈ, ਤੇ 3 ਸਪੀਡ ਦੇ ਵਿੱਚ ਆ ਨਾ ਬਈ।
ਹਾਂਜੀ, 3 ਸਪੀਡ ਯੂਯੂ ਗੇਅਰ ਐਡੀਸ਼ਨਲ ਦੇ ਵਿੱਚ ਆ ਗਿਆ, ਜਦੋਂ ਸਾਰਾ ਕੁਝ ਹੀ ਆ ਗਿਆ।
ਠੀਕ, ਸਾਰਾ ਕੁਝ ਹੀ ਆ ਗਿਆ, ਹੈਵੀ ਲਿਫਟ ਕੰਪੈਸਿਟੀ ਵੀ ਆ ਗਈ ਹੈ ਨਾ ਬਈ, ਜੂਜੇ ਗੇਅਰ ਵੀ ਆ ਗਿਆ, ਪਲੱਸ ਵੀ ਆ ਗਿਆ, 16 ਦੇ ਟਾਇਰ ਵੀ ਆ ਗਏ।
ਹਾਂਜੀ,
ਤੇ ਮਾਡਲ ਹੈਗਾ ਬਈ 2000 ਤੇ 2024 ਮਾਡਲ ਹੈ ਮਿੱਤਰੋ, ਚੱਕ।
24, 600 ਘੰਟੇ ਦੇ ਲਗਭਗ ਚੱਲਿਆ ਹੋਇਆ, ਮੀਟਰ ਵੀ ਚੈੱਕ ਕਰਾ ਦੇ ਚਾਹੇ।
ਠੀਕ ਗੱਲ ਹੈ ਮਿੱਤਰੋ, ਦੇਖ ਸਕਦੇ ਹੋਗੇ 600 ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ ਹੈਗਾ ਬਈ, TXT model ਚ ਹੈਗਾ। ਤੇ ਰੇਟ ਰੂ ਬਈ ਇਹਦਾ?
ਰੇਟ ਬਾਈ ਜੀ ਇਹਦਾ ਹੈਗਾ 8 ਲੱਖ ਤੇ 35,000, 8 ਲੱਖ ਦਾ ਟਰੈਕਟਰ ਦੇ ਦਿਆਂਗੇ।
ਓਕੇ, ਠੀਕ ਹੈ,
ਟਰੈਕਟਰ ਜਮਾਂ ਨਵਾਂ ਗਾ, ਸ਼ੋਰੂਮ ਕੰਡੀਸ਼ਨ ਆ, ਚਾਹੇ ਹਾਰ ਪਾ ਕੇ ਲੈ ਜਾਓ।
ਠੀਕ ਆ ਬਈ, ਕੋਈ ਜੱਜ ਨਹੀਂ ਕਰੂਗਾ ਨਾ ਬਈ।
ਇਹ PB 13 number ਆ ਸੰਗਰੂਰ ਦਾ, ਨਾ ਫਸਟ ਪਾਰਟੀ ਆ, ਕੈਸ਼ ਦਾ ਟਰੈਕਟਰ।
ਠੀਕ ਆ ਬਈ, ਫਸਟ ਪਾਰਟੀ ਦਾ। ਠੀਕ ਆ ਬਾਈ ਜੀ। ਤੇ ਲਓ ਮਿੱਤਰੋ, ਅਗਲਾ ਆ ਗਿਆ ਸਵਰਾਜ 855 2 ਸਟਾਰ ਦੇ ਵਿੱਚ।
ਹਾਂਜੀ,
ਤੇ ਇਹ ਮਾਡਲ ਬਈ?
2001,
ਹਾਂਜੀ,
2 ਲੱਖ ਤੇ 65,000 ਰੁਪਈਆ ਡਿਮਾਂਡ ਆ, PB 31 Mansa number ਆ, ਡਬਲ ਕਲੱਚ ਆ, 6 ਚਰੀ ਆ।
ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਟਾਇਰ 50 ਕੁ ਪੈਸੇ ਆ।
ਠੀਕ ਹੈ ਜੀ।
ਬਾਡੀ ਲਾਈਨ ਦਾ ਫੁੱਲ ਚੰਗਾ ਹੈਗਾ, ਟਾਇਰ ਪਿਛਲੇ ਹੋਣਗੇ 85 ਤੋਂ 90 ਪੈਸੇ।
ਠੀਕ ਹੈ ਜੀ।
ਰਿੰਬ ਰੁੰਬ ਦਿਖਾ, ਇੱਕ ਮਾਡਲ ਦੇ ਕਿੰਨੇ ਚੰਗੇ ਪਏ ਆ।
ਓਕੇ ਬਾਈ।
ਮਗਰਾੜਾਂ ਮਗਰੂੜਾਂ ਦੀ ਫੁੱਲ ਸਾਫ ਕੰਡੀਸ਼ਨ ਦਾ, 6 ਚਰੀ ਆ, ਵੱਡੀ ਗੱਲ।
ਠੀਕ ਆ ਬਾਈ, 6 ਝਰੀ ਚ ਡਬਲ ਕਲੱਚ ਚ ਹੈਗਾ।
2.65 ਡਿਮਾਂਡ ਆ ਇਹਦੀ ਤੇ 2 ਲੱਖ ਤੇ 40,000 ਦਾ ਟਰੈਕਟਰ ਦੇ ਦਿਆਂਗੇ।
35,000 ਦਾ।
35 ਦਾ ਦੇ ਦਿਆਂਗੇ ਚੱਲ।
ਠੀਕ ਹੈ, 2 ਲੱਖ ਤੇ 35,000 ਦਾ। ਲੈ ਮਿੱਤਰੋ, ਅੱਗੇ ਫੇਰ ਦਿਖਾਉਣੇ ਆ ਤੁਹਾਨੂੰ 5310, ਕੰਡੀਸ਼ਨ ਚੈੱਕ ਕਰ ਲਓ ਬਈ। ਰਿਵਰਸ ਪੀਟੀਓ ਕਿ ਵੀ ਡਬਲ ਆ?
ਇਹ ਰਿਵਰਸ ਪੀਟੀਓ 19 ਮਾਡਲ ਆ, 19 ਦੇ 12ਵੇਂ ਮਹੀਨੇ ਦਾ, ਆਰਸੀ 20 ਦੀ ਹੈ ਇਹਦੀ।
ਠੀਕ ਆ ਬਈ, PB 80 number ਆਇਆ ਬਾਈ।
PB 80 number ਆ, ਦੂਜੇ ਥਾਂ ਤੇ ਨਾਂ ਹੈਗਾ।
ਓਕੇ ਬਾਈ।
ਨਾਲ ਦੇ ਟਾਇਰ 75 ਪੈਸੇ ਆ।
ਠੀਕ ਆ ਬਈ, ਘੰਟੇ ਚੱਲਿਆ ਬਈ ਇਹ?
ਇਹ 1600 ਘੰਟਾ ਚੱਲਿਆ ਬਈ।
ਠੀਕ ਹੈ ਜੀ, ਵੇਟ ਬਾਈ ਫਾਈਬਰ ਦੇ?
ਵੇਟ ਰਬੜ ਦੇ ਆ, ਛਤਰੀ ਫਾਈਬਰ ਦੀ ਲੱਗੀ ਹੈ।
ਠੀਕ ਆ ਬਾਈ, ਤੇ ਇਹਦਾ ਰੇਟ ਰਹੂ ਬਾਈ?
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਰੇਟ ਇਹਦਾ ਹੈਗਾ ਗਾ 6 ਲੱਖ ਤੇ 80,000 ਰੁਪਈਆ।
ਠੀਕ ਆ ਜੀ।
ਟਰੈਕਟਰ ਤੁਹਾਨੂੰ ਦੇ ਦਿਆਂਗੇ 6 ਲੱਖ ਤੇ 40,000 ਰੁਪਈਏ ਦਾ।
ਠੀਕ ਹੈ ਜੀ, ਲੈ ਮਿੱਤਰੋ, 6 ਲੱਖ ਤੇ 40,000 ਰੁਪਏ ਦਾ ਇਹ ਟਰੈਕਟਰ ਮਿਲ ਜੂਗਾ, ਮਾਣ ਤਾਨ ਮੌਕੇ ਤੇ ਹੋ ਜੂਗਾ।
ਰਿਵਰਸ ਪੀਟੀਓ।
ਰਿਵਰਸ ਪੀਟੀਓ ਜਾਂ ਡਬਲ ਪੀਟੀਓ ਚ ਨਹੀਂ ਹੈਗਾ।
ਹਾਂ।
ਠੀਕ ਆ ਬਾਈ।
10-15,000 ਰੇਟ ਵੱਧ ਹੁੰਦਾ ਇਹਦਾ।
ਠੀਕ ਆ ਬਾਈ, ਤੇ ਅਗਲਾ ਇਹ ਬਾਈ?
ਸੋਨਾਲੀਕਾ 750, 2013 ਮਾਡਲ ਆ।
ਓਕੇ ਬਾਈ।
ਨੰਬਰ ਇਹਦਾ ਵੀ PB 13 ਗਾ।
PB 13 Sangrur ਦਾ। ਤੇ ਟਾਇਰ ਬਈ ਇਹਦੇ?
ਟਾਇਰ ਮੰਨ ਕੇ ਚੱਲੋ 80 ਪੈਸੇ ਚੌਕੜਾ ਹੈਗਾ ਬਾਈ।
ਫਰੰਟ ਰੇਡੀਅਲ ਆ ਗਿਆ ਨਾ ਬਾਈ?
ਫਰੰਟ ਰੇਡੀਅਲ ਆ, ਚਾਰੇ ਟਾਇਰ 80 ਪੈਸੇ ਆ। ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਆ।
ਰੇਟ?
ਰੇਟ 4 ਲੱਖ ਤੇ 15,000 ਆ, ਦੇ ਦਿਆਂਗੇ 3 ਲੱਖ ਤੇ 75,000 ਰੁਪਏ।
3 ਲੱਖ ਤੇ 75,000 ਰੁਪਏ, 40 ਇਹ ਚ ਉੱਡ ਗਿਆ।
40 ਇਹ ਚ ਉੱਡ ਗਿਆ।
ਤੇ ਲਓ ਮਿੱਤਰੋ, ਅਗਲਾ ਆ ਗਿਆ 969 FE। ਤੇ ਇਹ ਬਈ?
2021 ਮਾਡਲ ਕੋਕਾ ਟਰੈਕਟਰ ਵੇਖ, ਦਿਖਾ ਬਈ।
ਠੀਕ ਆ ਬਈ, ਇਹ ਪਹਿਲਾਂ ਵਾਲਾ ਤਾਂ ਨਹੀਂ ਹੈਗਾ ਕਿ ਕੋਈ ਵੇਚਤਾ?
63 ਵੇਚਤਾ ਸੀ ਬਈ, ਇਹ 69 ਆ।
ਇਹ 69 ਹੈਗਾ। ਠੀਕ ਹੈ ਜੀ।
65 ਤੋਂ 70 HP ਦੇ ਵਿੱਚ ਆਉਂਦਾ ਹੈ।
ਓਕੇ ਬਾਈ।
ਹਾਂਜੀ।
ਖੁੱਲਾ ਪਲੇਟਫਾਰਮ ਹੈਗਾ, ਝੋਟਾ ਗੇਅਰ ਹੈਗਾ ਇਹਦਾ ਵੀ ਬਈ, ਬੱਠਲ ਜਿੱਡਾ ਪੀਟੀਓ ਵਾਲਾ ਗੇਅਰ ਆ ਨਾ ਬਈ?
ਹਾਂਜੀ।
ਤੇ ਰੇਟ ਇਹਦਾ ਬਈ?
ਨੰਬਰ ਇਹਦਾ ਹਰਿਆਣਾ, ਸਾਰਾ ਕੁਝ ਦੱਸ ਦਿਆਂ ਤੈਨੂੰ।
ਠੀਕ ਆ ਬਾਈ।
ਹਰਿਆਣਾ ਨੰਬਰ ਆ, ਪਹਿਲੀ ਪਾਰਟੀ ਆ।
ਠੀਕ ਆ।
ਨਾਲ ਦੇ ਟਾਇਰ ਹੋਣਗੇ 90 ਪੈਸੇ।
ਠੀਕ ਆ ਬਾਈ।
ਤੇ 1100 ਘੰਟਾ ਚੱਲਿਆ ਹੋਇਆ।
ਠੀਕ ਆ ਬਾਈ।
ਤੇ ਰੇਟ 7 ਲੱਖ ਤੇ 75,000 ਰੁਪਈਆ।
ਠੀਕ ਆ ਜੀ।
ਮੌਕੇ ਤੇ ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਆ ਜੀ, ਮੌਕੇ ਤੇ
7.5 ਲੱਖ ਦਾ ਦੇ ਦਿਆਂਗੇ।
7.5 ਲੱਖ ਤੱਕ ਦਾ ਦੇ ਦਾਂਗੇ।
ਫਾਈਬਰ ਹੁੱਡ ਲੱਗਿਆ, ਸਾਰਾ ਸਮਾਨ ਨਾਲ ਆ। ਮਗਰਾੜ ਮਗਰੂੜ ਦਿਖਾਈ ਬਈ।
ਆਹ ਦੇਖੋ ਬਈ।
ਦੇਖੀ।
ਕੰਡੀਸ਼ਨ ਦਾ ਟਰੈਕਟਰ ਪੂਰਾ ਫੁੱਲ ਬਟਾ ਫੁੱਲ ਕੋਕਾ ਪੀਸ ਪਿਆ ਨਾ ਬਈ।
ਕੋਕਾ ਪੂਰਾ ਚੰਗਾ, ਪਿੱਛੇ ਬਾਠਲ ਜਿੱਡਾ ਗੇਅਰ ਵੀ ਦਿਖਾ ਦੇ।
ਬੱਠਲ ਜਿੱਡਾ ਗੇਅਰ ਵੀ ਦਿਖਾਈ ਦਿੰਦੇ ਨਾਲ ਦੀ ਨਾਲ, ਲਓ ਬਈ।
ਟਰੈਕਟਰ ਪੂਰਾ ਨਾ ਸਮਾਈ ਚ ਚੱਲਿਆ ਹੋਇਆ ਇਹਨੇ।
ਠੀਕ ਹੈ ਜੀ, ਝਰੀਟ ਵੀ ਨਹੀਂ ਹੋਣ ਦਿੱਤੀ ਹਨਾ ਬਈ ਟਰੈਕਟਰ ਤੇ?
ਹਾਂ, ਪੂਰਾ ਸਮਾਈ ਚ।
ਓਕੇ ਬਾਈ।
ਸ਼ੌਂਕ ਨਾਲ ਰੱਖਿਆ ਹੋਇਆ।
ਠੀਕ ਹੈ ਬਾਈ, ਤੇ ਹੋਰ ਬਾਈ?
ਆ ਵੇਟ ਬੂਟ ਲੋਹੇ ਦੇ ਆ ਨਾਲ।
ਲੋਹੇ ਦੇ ਆ, ਪਲਾਸਟਿਕ ਦੇ ਨਹੀਂ ਹੈਗੇ?
ਹਾਂ, ਨਾਲ ਆਉਂਦੇ ਆ ਇਹਦੇ।
ਠੀਕ ਹੈ, ਲੈ ਮਿੱਤਰੋ ਵੇਟ ਇਹਦੇ ਨਾਲ ਆਉਂਦੇ ਹੈਗੇ।
ਹਾਂ।
ਕਈ ਟਰੈਕਟਰ ਦੇ ਯਾਰ ਕਗਨੇ ਨਹੀਂ ਹੁੰਦੇ ਇਹ।
ਉਹ ਲਾਹ ਲੂ ਲੈਂਦੇ ਆ ਬਈ।
ਲਾਹ ਲਾਂਦੇ ਹੈਗੇ, ਠੀਕ ਹੈ, ਆਪਾਂ ਲਾਹੇ ਨਹੀਂ ਹੈਗੇ।
ਹਾਂ।
ਠੀਕ ਆ ਬਾਈ, ਤੇ ਅਗਲਾ ਇਹ ਬਾਈ ਸੋਨਾਲੀਕਾ?
ਇਹ ਸੋਨਾਲੀਕਾ ਬਸ।
ਠੀਕ ਆ।
ਓਕੇ, ਆਹੀ ਆ।
ਇਹਨਾਂ ਤੋਂ ਬਿਨਾ ਹੋਰ ਟਰੈਕਟਰ ਵੀ ਹੁੰਦੇ ਬਾਈ ਆਪਣੇ ਕੋਲੇ?
ਘਰੇ ਵੀ ਹੁੰਦੇ ਜੀ, ਪੰਜ ਸੱਤ ਟਰੈਕਟਰ ਹੋਰ ਵੀ ਹੁੰਦੇ ਆ ਬਾਈ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਇੱਕ ਵਾਰੀ ਹੋਰ ਆਪਣਾ।
ਮੋਬਾਈਲ ਨੰਬਰ ਦੱਸ ਦਿੰਦੇ ਆ, ਇੱਕ ਟਰੈਕਟਰ ਰਹਿ ਗਿਆ, ਉਹ ਵੀ ਦਿਖਾ ਦੇ ਮਾੜਾ ਜਿਹਾ।
ਠੀਕ ਆ ਬਾਈ।
ਝਾਤੀ ਜੀ ਮਰਾ ਦੇ ਦੂਰ।
ਲੈ ਵੀ, ਕਿੰਨੇ ਮਾਡਲ ਆ ਇਹ?
2016 ਮਾਡਲ ਆ।
ਠੀਕ ਆ।
ਟਰੈਕਟਰ ਦੀ ਟਰਾਈ ਵੱਜੀ ਜਾਂਦੀ ਆ, ਨੇੜਿਓਂ ਤਾਂ ਨਹੀਂ ਦਿਖਾਇਆ।
ਓਕੇ ਬਾਈ।
ਟਰੈਕਟਰ ਪੂਰਾ ਚੰਗਾ, ਬਠਿੰਡਾ ਨੰਬਰ ਆ।
ਠੀਕ ਆ ਜੀ।
ਪਹਿਲੀ ਪਾਰਟੀ ਆ।
ਰੇਟ?
ਨਾਲ ਦੇ ਟਾਇਰ ਆ ਇਹਦੇ 75 ਪੈਸੇ।
ਠੀਕ ਆ।
ਤੇ ਰੇਟ ਹੈਗਾ ਇਹਦਾ 5 ਲੱਖ ਤੇ 50 ਹਜ਼ਾਰ।
ਓਕੇ ਬਾਈ।
ਤੇ 5 ਲੱਖ ਤੇ 25 ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਠੀਕ।
ਮੌਕੇ ਤੇ ਮਾਣ ਤਾਣ ਹੋਰ ਵੀ ਕਰਦੇ ਆ, ਮਾੜਾ ਮੋਟਾ ਬਣਦਾ ਜਿਹੜਾ।
ਠੀਕ ਆ ਬਾਈ ਜੀ, ਤੇ ਲੋਕੇਸ਼ਨ ਦੱਸ ਦਈਏ ਬਾਈ।
Talwandi sabo ਖੜੇ ਆ ਆਪਾਂ, 3 ਨੰਬਰ ਪਲਾਟ ਆ।
ਓਕੇ ਬਾਈ।
ਮੌੜ ਰੋਡ ਦੇ ਉੱਤੇ।
ਠੀਕ ਆ ਬਾਈ।
ਤੇ ਪਿੰਡ ਆਪਣਾ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ।
ਫੋਨ ਨੰਬਰ ਹੈਗਾ 99887 45430।
ਠੀਕ ਆ ਬਾਈ ਜੀ।
ਕਰ ਲਓ ਬਾਈ ਜੀ ਸੰਪਰਕ। ਧੰਨਵਾਦ ਜੀ।
ਧੰਨਵਾਦ ਬਾਈ।